ਇੱਕ ਪੰਜਾਬੀ ਲੋਕ ਕਹਾਣੀਸੌ ਬੱਕਰਾ ਖਾਣਾ। ਇੱਕ ਵਾਰੀ ਦੀ ਗੱਲ ਹੈ, ਇੱਕ ਨੌਜਵਾਨ ਨੇ ਵਿਆਹੁਣ ਵਾਸਤੇ ਬਰਾਤ ਲੈ ਕੇ ਜਾਣਾ ਸੀ। ਉਸ ਦੇ ਸਹੁਰਿਆਂ ਨੇ ਸ਼ਰਤ ਰੱਖੀ ਕਿ ਉਹ ਆਪਣੀ ਬਰਾਤ ਵਿੱਚ ਕੇਵਲ ਨੌਜਵਾਨਾਂ ਨੂੰ ਹੀ ਲੈ ਕੇ ਆਵੇ, ਬਰਾਤ ਵਿੱਚ ਕੋਈ ਵੀ ਬਜ਼ੁਰਗ ਨਹੀਂ ਹੋਣਾ ਚਾਹੀਦਾ। ਨੌਜਵਾਨ ਨੇ ਆਪਣੇ ਸਹੁਰਿਆਂ ਦੀ ਸ਼ਰਤ ਮੰਨਦੇ ਹੋਏ ਅਜਿਹਾ ਹੀ ਕਰਨ ਲਈ ਕਿਹਾ। ਜਦੋਂ ਨਿਯਤ ਦਿਨ ਆਇਆ, ਨੌਜਵਾਨ ਆਪਣੀ ਬਰਾਤ ਲੈ ਕੇ ਚੱਲਣ ਲੱਗਾ ਤਾਂ ਬਜ਼ੁਰਗਾਂ ਨੇ ਸਲਾਹ ਦਿੱਤੀ ਕਿ ਉਹ ਆਪਣੇ ਨਾਲ ਕਿਵੇਂ ਨਾ ਕਿਵੇਂ ਕਰਕੇ ਇੱਕ ਬਜ਼ੁਰਗ ਨੂੰ ਲੁਕਾ ਛੁਪਾ ਕੇ ਨਾਲ ਲੈ ਕੇ ਜਾਵੇ, ਮਤਾਂ ਜੇ ਕੋਈ ਤੁਹਾਨੂੰ ਉੱਥੇ ਲੋੜ ਪੈ ਗਈ ਤਾਂ ਕੋਈ ਸਲਾਹ ਤਾਂ ਦੇ ਦੂਗਾ। ਸਾਰੇ ਬਰਾਤੀ ਨੌਜਵਾਨਾਂ ਨੂੰ ਇਹ ਗੱਲ ਜਚ ਗਈ। ਉਹਨਾਂ ਨੇ ਇੱਕ ਸੰਦੂਕ ਵਿੱਚ ਇੱਕ ਸਿਆਣੇ ਬਜ਼ੁਰਗ ਨੂੰ ਬੰਦ ਕਰਕੇ ਨਾਲ ਲੈ ਗਏ। ਹੁਣ ਬਰਾਤ ਢੁੱਕੀ, ਉੱਥੇ ਆਓ ਭਗਤ ਹੋਈ ਤੇ ਖਾਣੇ ਦਾ ਵਕਤ ਹੋ ਗਿਆ। ਸਹੁਰੇ ਘਰ ਵਾਲਿਆਂ ਨੇ ਇਹ ਸ਼ਰਤ ਰੱਖੀ ਕਿ ਉਹਨਾਂ ਨੂੰ 100 ਬੱਕਰਾ ਖਾਣਾ ਪਵੇਗਾ। ਵਿਆਂਦੜ ਨੌਜਵਾਨ ਤੇ ਉਸ ਦੇ ਸਾਥੀ ਇਸ ਤੋਂ ਬੜੇ ਚਿੰਤਤ ਹੋਏ। ਤਦ ਉਹਨਾਂ ਨੇ ਸੰਦੂਕ ਵਿੱਚ ਲੁਕੇ ਬੈਠੇ ਬਜ਼ੁਰਗ ਤੋਂ ਇਸ ਬਾਰੇ ਸਲਾਹ ਲਈ। ਬਜ਼ੁਰਗ ਨੇ ਉਹਨਾਂ ਨੂੰ ਕਿਹਾ ਕਿ ਉਹ ਉਹਨਾਂ ਨੂੰ ਕਹਿਣ ਕਿ ਉਹ ਉਹਨਾਂ ਨੂੰ ਇੱਕ ਇੱਕ ਬੱਕਰਾ ਖਵਾਉਣ ਅਤੇ ਉਹਨਾਂ ਦੀ ਸ਼ਰਤ ਅਨੁਸਾਰ 100 ਬੱਕਰਾ ਖਾ ਜਾਣਗੇ। ਉਹਨਾਂ ਨੇ ਇੰਝ ਹੀ ਕੀਤਾ ਤੇ ਇੱਕ ਇੱਕ ਬੱਕਰਾ ਮੰਗਵਾਉਂਦੇ ਗਏ ਤੇ ਖਾਂਦੇ ਗਏ। ਨੌਜਵਾਨ ਬਰਾਤੀ ਹੁਣ ਇੱਕ ਇੱਕ ਕਰਕੇ 100 ਬੱਕਰਾ ਖਾ ਚੁੱਕੇ ਸੀ। ਸਹੁਰੇ ਘਰ ਵਾਲੇ ਇਸ ਤੋਂ ਹੈਰਾਨ ਹੋਏ। ਉਹਨਾਂ ਨੇ ਵਿਆਂਦੜ ਅਤੇ ਉਸਦੇ ਸਾਥੀਆਂ ਨੂੰ ਪੁੱਛਿਆ, ਮੰਨੋ ਨਾ ਮੰਨੋ, ਤੁਹਾਡੇ ਨਾਲ ਕੋਈ ਬਜ਼ੁਰਗ ਜ਼ਰੂਰ ਹੈ। ਪਰ ਵਿਆਂਦੜ ਤੇ ਉਹਦੇ ਸਾਥੀਆਂ ਨੇ ਇਹ ਮੰਨਿਆ ਹੀ ਨਾ। ਪਰ ਸਹੁਰੇ ਘਰ ਵਾਲੇ ਨੇ ਕਿਹਾ, ਤੁਸੀਂ ਭਾਵੇਂ ਮੰਨਦੇ ਨਹੀਂ, ਪਰ ਤੁਹਾਡੇ ਨਾਲ ਕਿਸੇ ਸਿਆਣੇ ਬਜ਼ੁਰਗ ਦਾ ਹੋਣਾ ਪੱਕਾ ਹੈ, ਜਿਸ ਦੀ ਸਲਾਹ ਨਾਲ ਹੀ ਤੁਸੀਂ 100 ਬੱਕਰਾ ਖਾਣ 'ਚ ਕਾਮਯਾਬ ਹੋ ਗਏ। ਤਦ ਅਖੀਰ 'ਚ ਵਿੱਚ ਵਿਆਂਦੜ ਨੌਜਵਾਨ ਤੇ ਉਹਦੇ ਸਾਥੀਆਂ ਨੇ ਸਵੀਕਾਰ ਕਰ ਲਿਆ ਕਿ ਉਹਨਾਂ ਦੇ ਨਾਲ ਇੱਕ ਸਿਆਣਾ ਬਜ਼ੁਰਗ ਹੈ, ਜੋ ਕਿ ਉਹ ਇਸ ਸੰਦੂਕ ਵਿੱਚ ਬੰਦ ਕਰਕੇ ਲਿਆਏ ਹੈ। ਤਦ ਸਹੁਰੇ ਘਰ ਵਾਲਿਆਂ ਨੇ ਕਿਹਾ, ਦੇਖਿਆ, ਸਿਆਣਾ ਬਜ਼ੁਰਗ ਸਿਆਣਾ ਹੀ ਹੁੰਦਾ ਹੈ, ਉਸ ਦੀ ਸਦਾ ਹੀ ਲੋੜ ਹੁੰਦੀ ਹੈ। ਤਾਂ ਆਪਣੀ ਅੱਜ ਦੀ ਕਹਾਣੀ 100 ਬੱਕਰਾ ਖਾਣਾ ਪੂਰੀ ਹੁੰਦੀ ਹੈ। ਅਗਲੀ ਕਹਾਣੀ ਨਾਲ ਫੇਰ ਮਿਲਾਂਗੇ, ਤਦ ਤੱਕ ਲਈ ਧੰਨਵਾਦ।